ਹਲਕੇ ਦੇ ਵਿੱਚ, ਏਰੀਆ ਦੇ ਵਿੱਚ ਇੰਨਾ ਕੀ ਕਹਿਣਾ ਚਾਹੋਗੇ? ਕੀ ਸੰਕੇਤ ਮਿਲਦੇ ਜੀ?
ਦੇਖੋ, ਐਡਾ ਵਿਸ਼ਾਲ ਇਕੱਠ, ਮੈਂ ਹੀ ਲੇਟ ਹੋ ਗਿਆ ਥੋੜਾ ਜਿਹਾ, ਕਿਉਂਕਿ ਸਵੇਰ ਦਾ ਮੈਂ ਪ੍ਰੋਗਰਾਮਾਂ ਤੇ ਤੇ ਸ਼ਾਮਾਂ ਤੱਕ ਜਿਹੜਾ ਉਹ ਘੰਟਾ ਕੁ ਕਈ ਵਾਰੀ ਲੇਟ, ਕਿਉਂਕਿ ਦੂਰ ਦੂਰ ਪ੍ਰੋਗਰਾਮ ਆ, ਉੱਥੇ ਕਿੱਥੇ ਰਾਹ 'ਚ ਰਸ਼ ਬੜਾ ਵਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇੱਥੇ ਵਡਾਲੀ 'ਚ ਅੱਜ ਜਿਹੜੀ ਛੇਹਰਟੇ ਦੇ ਵਿੱਚ ਰੈਲੀ ਹੋਈ ਆ ਨਾ, ਇੱਕ ਵਾਰਡ ਦੀ ਇੱਕ ਵਾਰਡ ਦੀ, ਇਹ ਇਤਿਹਾਸਕ ਆ। ਇਹ ਸਮਝ ਲਓ ਵੀ ਇਹ ਡਿਸਾਈਡ ਕਰਤੀ ਇਹਨੇ ਇਲੈਕਸ਼ਨ ਵੀ ਲੋਕਾਂ ਦਾ ਉਤਸ਼ਾਹ ਜਿਹੜਾ ਵਾ ਨਾ, ਉਹ ਕੀ ਕਹਿੰਦਾ, ਤੁਸੀਂ ਵੇਖ ਲਓ। ਜੋ ਲੋਕਾਂ ਦੀ ਬਾਡੀ ਲੈਂਗੁਏਜ ਇੰਨੀ ਪੋਜ਼ਿਟਿਵ ਆ, ਲੋਕੀ ਇਹਨਾਂ ਸਭ ਤੋਂ ਅੱਕੇ ਪਏ ਆ, ਲੋਕਾਂ ਨੇ ਸਭ ਤਜਰਬੇ ਕਰ ਲਏ ਆ ਤੇ ਲੋਕੀ ਹੁਣ ਕੋਈ ਆਪਣਾ ਨਵਾਂ ਤਜਰਬਾ ਕਰਕੇ ਪੰਜ ਸਾਲ ਹੋਰ ਉਮਰ ਗਵਾਉਣ ਦੇ ਹੱਕ 'ਚ ਨਹੀਂ, ਕਿਉਂਕਿ ਮੈਂ ਹਮੇਸ਼ਾ ਹੀ ਨਾ ਵੀ ਆਪਣੀਆਂ ਉਮਰਾਂ ਨਾ ਗਵਾਓ। ਪਝੱਤਰ ਸਾਲ ਤੋਂ ਵੱਧ ਹੋ ਗਿਆ, ਮੈਂਬਰ ਪਾਰਲੀਮੈਂਟ ਜਿੰਨੇ ਬਣਾਏ ਜੇ, ਕੋਈ ਇੱਕ ਕੰਮ ਦੱਸੋ, ਕੋਈ ਇੱਕ ਕੰਮ ਕਿਸੇ ਪਾਰਲੀਮੈਂਟ ਮੈਂਬਰ ਨੇ ਕੀਤਾ ਹੋਵੇ। ਆਪਣੀ ਉਮਰ ਤੇ ਗਵਾ ਲਈ ਤੁਸੀਂ, ਉਹਨਾਂ ਨੂੰ ਮੌਜਾਂ ਲਾ ਛੱਡੀਆਂ ਤੇ ਆਪਣਾ ਕੰਮ ਦੱਸ ਦਿਓ। ਕੋਈ ਕੰਮ ਕਿਸੇ ਨੂੰ ਦਿਸਦਾ ਹੀ ਨਹੀਂ, ਨਾ ਕੋਈ ਪਾਰਲੀਮੈਂਟ ਮੈਂਬਰ ਹੀ ਦੱਸ ਪਾਇਆ। ਮੈਂ ਤੇ ਉਹਨਾਂ ਨੂੰ ਸਵਾਲ ਕੀਤਾ ਹੈ ਤੇ ਜੇ ਕੋਈ ਤੁਸੀਂ ਮੁਕਾਬਲੇ ਦੀ ਗੱਲ ਕਰਦੇ ਪੱਤਰਕਾਰ, ਤੇ ਜਿਹੜਾ ਇੱਕ ਕੰਮ ਆਪਣਾ ਗਿਣਾ ਦੂ, ਉਹਦੇ ਨਾਲ ਮੇਰਾ ਮੁਕਾਬਲਾ, ਤੇ ਅੱਜ ਤੱਕ ਕੋਈ ਇੱਕ ਕੰਮ ਨਹੀਂ ਗਿਣਾ ਪਾਇਆ।
ਇੱਕ ਇਹਨਾਂ ਨੇ ਫਾਟਕ ਦੀ ਡਿਮਾਂਡ ਰੱਖੀ ਹੈ ਜੀ ਤੁਹਾਡੇ ਅੱਗੇ।
ਇਸ ਦੇਖੋ, ਇਹ ਸਮਾਰਟ ਸਿਟੀ ਆ, ਸਮਾਰਟ ਸਿਟੀ ਡਿਕਲੇਅਰ ਹੋਏ ਨਾ ਜਿਹੜਾ, ਉੱਥੇ ਫਾਟਕਾਂ ਦਾ ਕੋਈ ਸਕੋਪ ਨਹੀਂ ਆ, ਕੋਈ ਪ੍ਰੋਵੀਜ਼ਨ ਨਹੀਂ। ਫਾਟਕ ਬੰਦ ਹੋਣੇ ਹੀ ਹੋਣੇ ਆ, ਫਲਾਈਓਵਰ ਬਣਨੇ ਆ, ਭਾਵੇਂ ਅੰਡਰਬ੍ਰਿਜ ਬਣਨ ਤੇ ਭਾਵੇਂ ਫਲਾਈਓਵਰ ਬਣਨ। ਫਾਟਕਾਂ ਤੇ ਲਾਈਨਾਂ ਲੱਗਣੀਆਂ ਜਿਹੜੀਆਂ ਨਾ, ਉਹ ਸਮਾਰਟ ਸਿਟੀ ਦਾ ਹਿੱਸਾ ਨਹੀਂ ਹੁੰਦੀਆਂ। ਇਸ ਕਰਕੇ ਪਰ ਕਿਸੇ ਨੇ ਪਰਸਿਊ ਹੀ ਨਹੀਂ ਕੀਤਾ, ਕਿਸੇ ਨੂੰ ਪਤਾ ਹੀ ਨਹੀਂ ਆ ਮੈਂਬਰ ਪਾਰਲੀਮੈਂਟ ਨੂੰ ਮੇਰਾ ਕੰਮ ਕੀ ਆ। ਜੇ ਉਹਨੂੰ ਆਪਣੇ ਕੰਮ ਦਾ ਗਿਆਨ ਹੁੰਦਾ ਤੇ ਫਾਟਕ ਇੱਕ ਬਣਾ ਰਹਿੰਦਾ, ਅੱਜ ਪਹਿਲਾਂ ਹੀ ਹੱਲ ਹੋਇਆ ਹੁੰਦਾ। ਦਸ ਸਾਲ ਮਿਲ ਗਏ, ਦੋ ਵਾਰੀ ਬਣ ਗਿਆ, ਹੋਰ ਕੀ ਚਾਹੀਦਾ ਇਹਨੂੰ? ਸਾਨੂੰ ਤੇ ਇੱਕ ਵਾਰੀ ਮੰਤਰੀ ਬਣਾਇਆ ਨਾ, ਇੱਕ ਵਾਰੀ ਮੈਂ ਹੋਰ ਪਾਸੇ ਹਲਕੇ ਤੋਂ ਬਣਿਆ, ਦੂਜੀ ਵਾਰੀ ਮੈਂ ਹੋਰ ਹਲਕੇ ਤੋਂ ਬਣਿਆ, ਤੇ ਮੈਂ ਮਤਲਬ ਰੈਵਨਿਊ ਰੈਵੋਲੂਸ਼ਨ ਲਿਆਤਾ ਡਿਵੈਲਪਮੈਂਟ 'ਚ, ਯੂਰਪ ਬਣਾਤਾ। ਕੰਮ ਦੀ ਕੋਈ ਇੱਛਾ ਹੋਵੇ ਤੇ ਕੰਮ ਹੁੰਦਾ ਨਾ, ਜਿੱਥੇ ਚਾਹ ਉੱਥੇ ਰਾਹ। ਇੱਛਾ ਹੋਵੇ ਤੇ ਦੁਨੀਆ ਚੰਦਰਮਾ ਤੇ ਪਹੁੰਚ ਗਈ, ਤੇ ਜੇ ਇੱਛਾ ਹੀ ਨਹੀਂ ਤੇ ਰਸਤਾ ਕਿੱਥੇ? ਜਿੱਥੇ ਇੱਛਾ ਹੋਵੇ ਨਾ, ਹਰ ਰਸਤਾ। ਤੇ ਇੱਥੇ ਤੇ ਅਰਬਾਂ ਰੁਪਈਏ ਆ ਸਮਾਰਟ ਸਿਟੀ ਵਾਸਤੇ, ਪਰ ਕਿਸੇ ਨੂੰ ਪਤਾ ਹੀ ਨਹੀਂ, ਅਕਲ ਹੀ ਨਹੀਂ ਲਿਆਉਣੇ ਕਿਸ ਤਰ੍ਹਾਂ। ਇਹ ਪਤਾ ਮੈਨੂੰ ਕਿਸ ਤਰ੍ਹਾਂ ਲਿਆਉਣੇ, ਪ੍ਰੋਜੈਕਟ ਕਿਸ ਤਰ੍ਹਾਂ ਬਣਾਈਦਾ, ਇਸ ਸੇਵਾਦਾਰ ਨੂੰ ਪਤਾ, ਤਜਰਬਾ ਕਰਕੇ ਵਿਖਾਇਆ, ਪ੍ਰੂਵ ਕੀਤਾ, ਕੋਈ ਇੰਜ ਨਹੀਂ ਆਂਦਾ। ਮੌਕੇ ਇਹਨਾਂ ਨੂੰ ਮਿਲੇ, ਮੌਕਾ ਮੈਨੂੰ ਮਿਲਿਆ। ਦਸ ਸਾਲ ਬਾਅਦ ਵੀ ਅੱਜ ਲੋਕਾਂ ਨੂੰ ਮੇਰੇ ਕੰਮ ਯਾਦ ਆਉਂਦੇ ਆ ਤੇ ਇਹ ਅੱਜ ਵੀ ਮੌਕੇ ਤੇ ਆ ਤੇ ਕਿਸੇ ਨੂੰ ਕੋਈ ਕੰਮ ਨਹੀਂ ਲੱਭਦਾ ਇਹਨਾਂ ਦਾ ਵੀ ਇਹਨਾਂ ਨੇ ਕੀਤਾ ਕੀ ਆ। ਇਸ ਕਰਕੇ ਲੋਕ ਸਮਝਦਾਰ ਹੋ ਗਿਆ, ਸਭ ਕੁਝ ਸਿੱਖ ਲਿਆ ਲੋਕਾਂ ਨੇ, ਕਦੀ ਝਾੜੂ ਤੇ ਕਦੀ ਪੰਜਾ, ਇੱਥੋਂ ਉੱਪਰ ਉੱਠ ਗਏ ਲੋਕੀ। ਹੁਣ ਹੁਣ ਕੰਮ ਵਾਲੇ ਨੂੰ ਵੇਖਣਗੇ ਕੰਮ ਵਾਲਾ ਕੌਣ ਆ, ਤੇ ਉਹ ਕੰਮ ਵਾਲਾ ਇੱਕੋ ਹੀ ਸੇਵਾਦਾਰ ਆ ਜਿਹੜਾ ਬੱਚੇ ਬੱਚੇ ਦੀ ਜ਼ਮਾਨਤ ਆ। ਇਹ ਸੇਵਾਦਾਰ ਦਾ ਨਾਂ anil joshi।